ਦੇਖੋ, ਆਪਣੇ ਕਿਹੜਾ ਕੋਈ ਦੱਸੋ, ਤੁਹਾਡੇ ਕਿਹੜਾ ਇੱਥੇ ਕੋਈ 6-7 ਬੈਂਡ ਆਏ ਹੋਏ ਆ?
ਸਹੀ ਹੈ ਜੀ।
ਜਿਨ੍ਹਾਂ ਦੇ 7-7 ਬੈਂਡ ਹੁੰਦੇ ਆ, ਵੀਜ਼ੇ ਤਾਂ ਉਹਨਾਂ ਦੇ ਰਿਜੈਕਟ ਹੋ ਜਾਂਦੇ ਆ, ਤੇ ਆਪਾਂ ਕੌਣ ਹੁੰਨੇ ਵੀਜ਼ਾ ਲੈਣ ਵਾਲੇ ਫਿਰ?
ਫਾਇਦਾ ਹੋ ਜਾਂਦਾ। ਸਹੀ ਹੈ ਜੀ।
ਠੀਕ ਆ ਨਾ?
ਹਾਂਜੀ।
ਬਸ ਮੈਂ ਤਾਂ ਇਹੀ ਗੱਲ ਕਹਿਣਾ, ਆਪਣਾ ਤੁਸੀਂ ਟਰਾਈ ਰੱਖੋ, ਟਰਾਈ ਕਰੀ ਚੱਲੋ।
ਅੱਛਾ ਜੀ।
ਜਿਵੇਂ ਹੁਣ ਤੁਹਾਡੇ ਵਰਗੀ ਮੰਡੀਰ ਹੁੰਦੀ ਆ, ਉਹਨੂੰ ਤਾਂ ਵੀਜ਼ਾ ਬਹੁਤ ਘੱਟ ਮਿਲਦਾ ਏ।
ਅੱਛਾ ਜੀ। ਰਿਸਪੈਕਟ ਦਿਓ ਜੀ ਸਰ ਸਾਨੂੰ।
ਨਹੀਂ, ਰਿਸਪੈਕਟ ਜਿਹੜੀ ਗੱਲ ਸਹੀ ਆ ਉਹ ਸਹੀ ਦੱਸਾਂਗੇ ਆਪਾਂ ਗੱਲ, ਠੀਕ ਆ ਨਾ?
ਅੱਛਾ ਜੀ।
ਹਾਂ, ਜਿਵੇਂ ਆਪਾਂ ਕਹਿ ਦਈਏ ਕਿਸੇ ਬੱਚੇ ਦਾ ਮਾਂ ਪਿਓ ਆ, ਕੋਈ ਬੁੜਾ ਠੇਰਾ ਬੰਦਾ ਏ, ਉਹਨੂੰ ਵੀਜ਼ਾ ਜਲਦੀ ਮਿਲ ਜਾਂਦਾ ਏ, ਵੀ ਉਹਨੂੰ ਵੀਜ਼ਾ ਮਿਲਣ ਦੇ ਚਾਂਸ ਜ਼ਿਆਦਾ ਏ।
ਅੱਛਾ ਜੀ। ਹਾਂਜੀ।
ਹੁਣ ਜਿਵੇਂ ਕਈ ਏਜੰਟ ਕਹਿੰਦੇ ਆ ਵੀ ਤੁਸੀਂ ਆ ਜਾਓ ਸਾਡੇ ਕੋਲੋਂ, ਅਸੀਂ ਵੀਜ਼ਾ ਲਵਾ ਦਿੰਦੇ ਆ, ਐਂ ਕਰਦੇ ਜਿਉਂ ਕਰ ਦਾਂਗੇ, ਉਹ ਸਿਰਫ ਇੱਕ ਕੀ ਆ, ਪੈਸਾ ਲੈਣ ਦਾ ਜ਼ਰੀਆ ਏ ਲੋਕਾਂ ਕੋਲੋਂ।
ਅੱਛਾ ਜੀ। ਅੱਛਾ ਜੀ।
ਕੋਈ ਬੰਦਾ ਤੁਹਾਡਾ visitor Visa ਨਹੀਂ ਲਵਾ ਸਕਦਾ। ਵੀਜ਼ਾ ਦੇਣਾ ਹੁੰਦਾ ਐਮਬੈਸੀ ਨੇ ਤੇ ਤੁਹਾਡੀ ਕਿਸਮਤ ਨੇ।
ਓਕੇ ਜੀ। ਤੇ ਤੁਸੀਂ ਪੈਸੇ ਖਾਂਦੇ ਹੋਵੋਗੇ ਜੀ ਫਿਰ ਤਾਂ?
ਨਹੀਂ, ਪੈਸੇ ਨਹੀਂ ਆਪਾਂ ਖਾਂਦੇ, ਮਤਲਬ ਜਿਵੇਂ ਸਾਡਾ ਕੰਮ ਕੀ ਆ, ਸਾਡੇ ਕੋਲੋਂ ਮੰਨ ਲਓ ਤੁਹਾਡੇ ਵਰਗੇ 20-25 ਬੰਦੇ ਆ ਗਏ, ਜੇ ਅਸੀਂ 20-25 ਬੰਦਿਆਂ ਦੀ ਫਾਈਲ ਲਾਤੀ, ਅਸੀਂ 20-25 ਬੰਦੇ visitor ਫਾਈਲ ਲਾਤੀ, ਵਿੱਚੋਂ 10 ਵੀਜ਼ੇ ਵੀ ਆ ਗਏ, 10 ਬੰਦੇ ਤਾਂ ਪੂਰੇ ਖੁਸ਼ ਹੋ ਗਏ।
ਹਾਂਜੀ। ਹਾਂਜੀ। ਅੱਛਾ ਜੀ। ਹਾਂਜੀ।
ਬਾਅਦ ਚ ਤੁਹਾਡੇ ਵਰਗੇ ਨੇ ਕੀ ਕਰਨਾ, ਦਸਾਂ ਨੇ ਗਾਂਹ 10 ਪਾ ਦੇਣੀ ਆ ਵੀ ਫਲਾਨਾ ਏਜੰਟ ਆ ਬਹੁਤ ਚੰਗਾ ਏ, ਉਹਦੇ ਕੋਲ ਜਾਓ।
ਅੱਛਾ ਜੀ।
ਤੇ ਉਧਰੋਂ ਅਸੀਂ ਕੀ ਕਰਨਾ ਏ, ਅਸੀਂ ਆਪਣਾ ਜੋ ਵੀ ਵੀਜ਼ਾ ਆਇਆ ਹੁੰਦਾ ਏ ਉਹਦੀ ਵੀਡੀਓ ਬਣਾ ਬਣਾ ਕੇ, ਫੋਟੋਆਂ ਖਿੱਚ ਖਿੱਚ ਕੇ ਅਸੀਂ ਆਪਦਾ ਫੇਸਬੁੱਕ ਤੇ ਬੂਸਟ ਲਾ ਦਿੰਦੇ ਆ।
ਨੈਟ ਤੇ ਪਾ ਦਿੰਦੇ ਆ ਜੀ।
ਜਿਹੜਾ ਬੂਸਟ ਕੀ ਕਰਦਾ ਏ, ਸਾਰੇ ਪੰਜਾਬ 'ਚ ਕੰਮ ਕਰਦਾ ਏ, ਸਾਰੇ ਚੰਡੀਗੜ੍ਹ ਤੋਂ ਲੈ ਕੇ ਜਲੰਧਰ, ਅੰਮ੍ਰਿਤਸਰ, ਸਾਰਾ ਕਿਤੇ, ਠੀਕ ਆ, ਉਹਦਾ ਐਡ ਚਲੀ ਜਾਂਦੀ ਆ।
ਅੱਛਾ ਜੀ। ਅੱਛਾ ਜੀ।
ਤੇ ਐਡ ਨੂੰ ਦੇਖ ਕੇ ਤੇ ਤੁਸੀਂ ਵੇਖੋ ਕਿੰਨੇ ਲੋਕੀ ਸਾਡੇ ਕੋਲ ਆ ਰਹੇ ਆ।
ਅੱਛਾ ਜੀ। ਤੁਸੀਂ ਠੱਗਦੇ ਆ ਜੀ ਲੋਕਾਂ ਨੂੰ?
ਨਹੀਂ, ਠੱਗਦੇ ਨਹੀਂਗੇ, ਲੋਕ ਠੱਗੀ ਖਾਂਦੇ ਆ ਆਪਣੇ ਆਪ।
ਹਾਂਜੀ।
ਕਈ ਲੋਕ ਕੀ ਕਰਦੇ ਆ, ਕਈ ਲੋਕ ਨਹੀਂ, ਕਈ ਏਜੰਟ ਕੀ ਕਰਦੇ ਆ, ਉਹਨਾਂ ਕੰਮ ਕੀ ਆ ਵੀ 25 25 50, ਇੱਕ ਉਹ ਨਹੀਂ ਗਾਣਾ ਆਇਆ 25 25 50, ਹਾਂ, ਉਹ ਮਾਂ ਦੇ ਪੁੱਤ ਕੀ ਕਰਦੇ ਆ, ਅਰਜਨ ਢਿੱਲੋਂ ਦਾ ਗਾਣਾ ਲਾ ਲਾ ਕੇ ਐਡ ਕਰੀ ਜਾਂਦੇ ਆ, ਸਿਰਫ 25,000 ਚ ਵੀਜ਼ਾ ਦਿੰਦੇ ਅਸੀਂ, ਸਿਰਫ 25,000 ਚ।
ਹਾਂਜੀ। ਕੋਈ ਮੇਥੋਂ ਦਾ ਹਾਂ ਖਾ।
ਵੀ ਤੁਸੀਂ 25,000 ਚ ਤੁਸੀਂ ਵੀਜ਼ਾ ਕਿਵੇਂ ਦੇ ਦੋਗੇ?
ਅੱਛਾ ਜੀ।
25 20,000 ਤਾਂ ਆਮ ਰੇਟ ਚੱਲੀ ਜਾਂਦਾ ਫਾਈਲ ਲਾਉਣ ਦਾ, ਤੇ ਤੁਸੀਂ 25,000 ਚ ਤੁਸੀਂ 25,000 ਰੁਪਇਆ ਕਿਉਂ ਮੰਗੀ ਜਾਂਦੇ ਆ?
ਅੱਛਾ ਜੀ।
ਫਿਰ ਉਹ ਕਹਿਣਗੇ ਜੀ ਵੀਜ਼ਾ ਆਉਣ ਤੋਂ ਬਾਅਦ ਅਸੀਂ ਇੰਨੇ ਪੈਸੇ ਲਵਾਂਗੇ, ਵੀਜ਼ਾ ਤੁਹਾਡਾ ਪੱਕਾ ਹੈ, ਜੇ ਤਾਂ ਵੀਜ਼ਾ ਆ ਗਿਆ ਤਾਂ 2 ਲੱਖ ਲਵਾਂਗੇ, ਤੇ ਨਹੀਂ ਫਿਰ ਤੁਹਾਡਾ ਐਮਬੈਸੀ ਫੀਸ ਤੇ ਸਾਡੀ ਫੀਸ ਲੱਗਣੀ ਲੱਗਣੀ ਆ।
ਅੱਛਾ ਜੀ।
ਤੇ ਹਾਂ, ਕਈ ਬੰਦੇ ਕੀ ਕਰਦੇ ਆ, ਕਈ ਬੰਦੇ ਮੰਨ ਜਾਂਦੇ ਆ।
ਵੀ 10-15 ਹਜ਼ਾਰ ਫਿਰ ਤੁਹਾਡਾ ਗਿਆ। ਅੱਛਾ ਜੀ।
ਉਹ ਚ ਏਜੰਟ ਕੀ ਕਹਿੰਦੇ ਆ ਵੀ ਤੁਸੀਂ ਸਿਰਫ ਫਾਈਲ ਲਾਉਣੀ ਆ, ਪੈਸੇ ਦੇਣੇ ਆ, ਤੇ ਵੀਜ਼ਾ ਆਉਣ ਤੋਂ ਬਾਅਦ ਇੰਨੇ ਪੈਸੇ। ਤੇ ਕਈ ਵਾਰ ਕੀ ਹੁੰਦਾ, ਜੇ ਉਹਨਾਂ 10 ਦੀ ਫਾਈਲ ਲਾਤੀ, 2-4 ਦੇ ਵਿੱਚੋਂ ਵੀਜ਼ੇ ਆਈ ਜਾਂਦੇ ਆ ਮੋਸਟਲੀ।
ਸਹੀ ਹੈ ਜੀ, ਆ ਜਾਂਦੇ ਆ ਜੀ।
ਹਾਂ, ਤੇ 2 ਲੱਖ ਰੁਪਏ ਉਹਨਾਂ ਨੂੰ ਹੀ ਬਣ ਜਾਂਦਾ ਬਸ visitor ਵੀਜ਼ੇ ਦਾ।
ਤੇ ਹੁਣ ਤੁਸੀਂ ਆਡੀਅੰਸ ਨੂੰ ਕੀ ਦੱਸਣਾ ਚਾਹੋਗੇ?
ਨਹੀਂ, ਆਡੀਅੰਸ ਨੂੰ ਅਸੀਂ ਇਹੀ ਦੱਸਣਾ ਚਾਹੁੰਦੇ ਆ ਵੀ ਐਵੇਂ ਇਹਨਾਂ ਠੱਗਾਂ ਤੋਂ ਬਚੋ, ਠੀਕ ਆ।
ਹਾਂਜੀ। ਅੱਛਾ ਜੀ।
ਜਿੰਨੇ ਵੀ, ਠੀਕ ਆ, ਮਤਲਬ ਏਜੰਟ ਕਹਿੰਦੇ ਆ ਵੀ ਅਸੀਂ 2 ਲੱਖ ਲੈਂਦੇ ਆ, 3 ਲੱਖ ਰੁਪਏ ਲੈਂਦੇ ਆ, ਐ ਕੋਈ ਨਹੀਂ ਵੀਜ਼ਾ ਤੁਹਾਨੂੰ ਮਿਲਣਾ, ਐ ਕੁਛ ਵੀ ਨਹੀਂ ਹੋਣ ਲੱਗਿਆ।
ਉਹ ਤੁਹਾਡੀ ਕਿਸਮਤ ਆ।
ਲੱਕ ਆ ਤੁਹਾਡਾ।
ਇਹ ਵਿਜ਼ਟਰ ਦਾ ਤੁਹਾਡਾ ਲੱਕ ਆ। ਹੁਣ ਤੁਸੀਂ ਆਪ ਦੇਖੋ, ਆਪਣੇ ਕਿਹੜਾ ਕੋਈ ਦੱਸੋ, ਤੁਹਾਡੇ ਕਿਹੜਾ ਇੱਥੇ ਕੋਈ 6-7 ਬੈਂਡ ਆਏ ਹੋਏ ਆ?
ਸਹੀ ਹੈ ਜੀ।
ਜਿਨ੍ਹਾਂ ਦੇ 7-7 ਬੈਂਡ ਹੁੰਦੇ ਆ, ਵੀਜ਼ੇ ਤਾਂ ਉਹਨਾਂ ਦੇ ਰਿਜੈਕਟ ਹੋ ਜਾਂਦੇ ਆ, ਤੇ ਆਪਾਂ ਕੌਣ ਹੁੰਨੇ ਵੀਜ਼ਾ ਲੈਣ ਵਾਲੇ ਫਿਰ?
ਸਹੀ ਹੈ ਜੀ।
ਠੀਕ ਆ ਨਾ?
ਹਾਂਜੀ।
ਬਸ ਮੈਂ ਤਾਂ ਇਹੀ ਗੱਲ ਕਹਿਣਾ, ਆਪਣਾ ਤੁਸੀਂ ਟਰਾਈ ਰੱਖੋ।
ਅੱਛਾ ਜੀ।
ਟਰਾਈ ਕਰੀ ਚੱਲੋ, ਤੁਹਾਨੂੰ ਵੀਜ਼ਾ ਮਿਲਣਾ ਚਾਹੇ ਨਹੀਂ ਮਿਲਣਾ, ਉਹ ਤੁਹਾਡੀ ਕਿਸਮਤ ਆ।
ਅੱਛਾ, ਚਲੋ ਠੀਕ ਹੈ, ਧੰਨਵਾਦ ਜੀ।
ਧੰਨਵਾਦ, ਠੀਕ ਹੈ।